ਇਹ ਬਹੁਤ ਬੋਲਤਾਂ ਕਿਉਂ ਹੈ ਪਾਇਆ ਸਾਹਿਬ ਕੀ ਗੱਲ ਹੈ ਬਹੁਤ ਸਾਰੇ ਕਾਂਗਰਸੀ ਕਾਂਗਰਸ ਨੂੰ ਛੱਡ ਕੇ ਜਾ ਰਹੇ ਹੈ ਤੇ ਨਾਲ ਹੀ ਮੇਰਾ ਇਹ ਸਵਾਲ ਹੋ ਰਿਹਾ ਹੈ ਨਵਜੋਤ ਸਿੰਘ ਸਿੱਧੂ ਵੱਡੇ ਲੀਡਰ ਹੈ ਕਾਂਗਰਸ ਦੇ ਕੀ ਉਹ ਪੰਜਾਬ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਇਲਾ ਦੇ ਪੱਖ ਦੇ ਵਿੱਚ ਪ੍ਰਚਾਰ ਕਰਾਉਣਗੇ ਦੋ ਦਿਨ ਬਾਅਦ ਤਿੰਨ ਦਿਨ ਬਾਅਦ ਸਿੱਧੂ ਸਾਹਿਬ ਇਹ ਸਖੋਤੀ ਸਿੰਘ ਔਇਲੇ ਦੇ ਪ੍ਰਚਾਰ ਵਿੱਚ ਸ਼ਾਮਲ ਹੋ ਜੀ ਕਾਂਗਰਸੀ ਜਿਹੜੇ ਛੱਡ ਕੇ ਜਾ ਰਹੇ ਜੀ ਕਾਂਗਰਸ ਨੂੰ ਇਹ ਤੁਹਾਨੂੰ ਪਹਿਲੇ ਦੱਸੋਗੇ ਜੀ ਹਰ ਕਿਸਮ ਦੀ ਚੀਜ਼ ਵੈਰਾਈਟੀ ਹੁੰਦੀ ਹੈ ਜਿਨ੍ਹਾਂ ਨੇ ਕੋਠੀਆਂ ਰੱਖਣੀਆਂ ਨੇ ਜਿਨ੍ਹਾਂ ਨੇ ਸਿਕਿਉਰਟੀਆਂ ਰੱਖਣੀਆਂ ਨੇ ਜਿਨ੍ਹਾਂ ਨੇ ਵਿਜੀਲੈਂਸ ਦੇ ਕੇਸਾਂ ਤੋਂ ਬਚਣਾ ਹੈ ਕਈ ਨਿਕਲਦੇ ਵੀ ਨੇ ਤੇ ਜਿਹੜੇ ਸਾਡੇ ਸ਼ਾਬਾ ਲ ਹੋੜਿਓ ਤੁਹਾਡੀ ਗਿਣਤੀ ਚ ਆਂਦੀ ਨੇ ਥੋੜੇ ਦਿਨ ਤੇ ਰੋਗੋ ਕਿਸੇ ਕਿਨਾਰੇੋਂ ਆਇਆ ਸਾ ਸਵਾਲ ਆ ਗਿਆ ਕੋਈ ਪ੍ਰੋਬਲਮ ਨਹੀਂ ਕੋਈ ਨਹੀਂ ਤੁਸੀਂ ਦੱਸੋ ਜੀ ਕਿਹੜੇ ਆ ਰਹੇ ਜੀ ਚਲੋ ਅਜੇ ਦੱਸ ਜੀ ਸਾਰੇ ਇਕੱਠੇ ਹੋ ਕੇ ਅਸੀਂ ਆਪਣਾ ਵੀਜੇ ਡਾਕੂਮੈਂਟ ਵੀ ਅੰਮ੍ਰਿਤਸਰ ਦਾ ਜਿਹੜਾ ਹੈ ਉਹ ਰਿਲੀਜ਼ ਕਰਾਂਗੇ ਸਹਿ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਉਹ ਵੀਜੇ ਡਾਕੂਮੈਂਟ ਤਿਆਰ ਕੀਤੇ ਪ੍ਰਮਾਤਮਾ ਨੇ ਮਿਹਰ ਕੀਤੀ ਜਿਸ ਕਿਸਮ ਦਾ ਸੰਕੇਤ ਸਾਰੇ ਹਿੰਦੁਸਤਾਨ ਚਾਹ ਰਿਹਾ ਜਿਸ ਕਿਸਮ ਦੇ ਹਾਲਾਤ ਬਣ ਰਹੇ ਜਿਸ ਕਿਸਮ ਦੇ ਵਿਊਜ਼ ਇਸ ਟਾਈਮ ਪ੍ਰਧਾਨ ਮੰਤਰੀ ਜੀ ਦੇ ਉਤੋਂ ਸਾਫ ਤੌਰ ਤੇ ਇੱਕ ਗੱਲ ਸਾਫ ਹੋ ਗਈ ਹੈ ਕਿ ਹਿੰਦੁਸਤਾਨ ਦੇ ਨੌਜਵਾਨਾਂ ਜਿਨ੍ਹਾਂ ਨੇ ਦੋ ਦਹਾਕਾ ਲਗਾਤਾਰ ਮੋਦੀ ਸਾਹਿਬ ਨੂੰ ਪ੍ਰੈਜਿਡੈਂਟ ਬਣਾਇਆ ਸਪੈਸ਼ਲੀ ਜਿਹੜੀ ਮੀਡਲ ਕਲਾਸ ਤੇ ਲੋ ਮੀਡਲ ਕਲਾਸ ਹੈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਨੇ ਉਹਨਾਂ ਨੇ ਇਹ ਕਿ ਆਰਟੀ ਜਨਤਾ ਪਾਰਟੀ ਤੇ ਉਹਨਾਂ ਦੇ ਸਾਥੀਆਂ ਨੂੰ ਬਕਾਇਦਾ ਤੋਂ ਹਿੰਦੁਸਤਾਨ ਦੇ ਵਿੱਚੋਂ ਫੇਲਾ ਕਰਤਾ ਫੈਕਸ ਲਿਆ ਜਿਹੜੇ ਸਾਡੇ ਕੋਲ ਪਹਿਲੇ ਦੋ ਫੇਸਸ ਦੀ ਇਲੈਕਸ਼ਨਸ ਦੇ ਇੰਟਰਨਲ ਰਿਜ਼ਲਟ ਆਏ ਉਹ ਸ਼ੋਅ ਕਰ ਰਹੇ ਨੇ ਕਿ ਬਹੁਤ ਵੱਡੇ ਪੈਮਾਨੇ ਤੇ ਬੀਜੇਪੀ ਫੈਲਦੀ ਜਾ ਰਹੀ ਹੈ ਇੰਡੀਆ ਦਾ ਜਿਹੜਾ ਬਲੋਕ ਹੈ ਉਹਨੂੰ ਵੱਡੇ ਪੈਮਾਨੇ ਤੇ ਹਰ ਵਰਗ ਨੂੰ ਮਦਦ ਬੈਂਟਰੀ ਇਹਦੇ ਵਿੱਚ ਦੋ ਵੱਡੇ ਕਾਰਨ ਇੱਕ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਹਿੰਦੁਸਤਾਨ ਹਮੇਸ਼ਾ ਸਾਰੀਆਂ ਮਾਂਵਾਂ ਦੇ ਵਿੱਚ ਜਿਹੜਾ ਆਪਸੀ ਭਾਈਚਾਰਾ ਸੀ ਉਹਦੇ ਵਾਸਤੇ ਨੂੰ ਇਹ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਦੇ ਨਾਲ ਨੂੰ ਇਸ ਦੇਸ਼ ਦੀ ਪਛਾਣ ਮਹਾਤਮਾ ਬੁੱਧੀ ਸੋਚਨਾ ਜਿਸ ਕਿਸਮ ਦਾ ਵਾਤਾਵਰਨ ਹੁਣ ਬਣਿਆ ਹੈ ਜਿਹਦੇ ਵਿੱਚ ਨਫ਼ਰਤ ਹੀ ਭਰੀ ਹੈ ਲੋਕਾਂ ਨੂੰ ਡਰ ਖੋਪ ਦਾ ਮਾਹੌਲ ਪੈਦਾ ਕੀਤਾ ਹੈ 75 ਸਾਲਾਂ ਚ ਸਾਡੇ ਦੇਸ਼ ਨੇ ਕਦੇ ਨਹੀਂ ਸੀ ਲਿਆ ਨੰਬਰ 2 ਤੇ ਡਾਕਟਰ ਭੀਮrao Ambedkar ਸਾਹਿਬ ਜਿਹੜੇ ਨਿਰਮਾਤਾ ਨੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਉਹਨਾਂ ਦੀ ਕਨਸਟੀਟਿਊਸ਼ਨ ਨੂੰ ਉਹਨਾਂ ਦੇ ਸੰਵਿਧਾਨ ਨੂੰ ਬਦਲਣ ਦਾ ਦੇਣਾ ਇੱਕ ਟੀਚਾ ਹੈ ਆਰਐਸਐਸ ਦਾ ਤੇ ਬੀਜੇਪੀ ਦਾ ਇਹਨਾਂ ਦੇ ਪਰਤਾ ਬਾਸ਼ ਹੋ ਗਿਆ ਇਹਨਾਂ ਦੇ ਤਿੰਨ ਵੱਡੇ ਮੈਂਬਰਸ ਜੋ ਪਾਰਲੀਮੈਂਟ ਨੇ ਤੇ ਮਿਨਿਸਟਰਸ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਗੱਲ ਕਹੀ ਕਿ ਜੇ ਸਾਨੂੰ 400 ਤੋਂ ਵੱਧ ਸੀਟ ਮਿਲ ਗਈ ਜਿਹੜਾ ਪਹਿਲਾ ਕੰਮ ਅਸੀਂ ਕਰਨਾ ਚਾਹਾਂਗੇ ਉਹਦੇ ਵਿੱਚ ਅਸੀਂ ਡਾਕਟਰ ਪੀਪਰਾਓ ਮੇਧਕਰ ਸਾਹਿਬ ਦਾ ਸੰਵਿਧਾਨ ਜਿਹੜਾ ਹੈ ਇਹਨੂੰ ਬਦਲ ਕੇ ਇੱਕ ਨਵਾਂ ਸੰਵਿਧਾਨ ਲੈ ਕੇ ਆਵਾਂਗੇ ਉਹਦਾ ਮਕਸਦ ਇਹ ਹੋਇਆ ਕਿ ਜੋ ਸੰਵਿਧਾਨ ਦੇ ਥੱਲੇ ਵੱਖ-ਵੱਖ ਕੌਮਾਂ ਨੂੰ ਰਿਜ਼ਰਵੇਸ਼ਨਸ ਤੇ ਬਾਕੀ ਰਾਈਟਸ ਮਿਲੇ ਉਹ ਸਾਰੇ ਹੱਕ ਨੂੰ ਖਤਮ ਕਰ ਦੇਣਗੇ ਇੱਕ ਬੜੀ ਡੇਂਜਰਸ ਮੂਵ ਹੈ ਇਹ ਇਸ ਤੋਂ ਵੱਡੇ ਪੈਮਾਨੇ ਤੇ ਪੰਜਾਬੀਆਂ ਨੂੰ ਸੱਜ ਬਚੰਦੀ ਲੋੜ ਹੈ ਬਾਰਡਰ ਦਾ ਸਾਡਾ ਸੂਪ ਹੈ ਇਹਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਸਾਲਾਂ ਸਾਡੀ ਜਿਹੜੀ ਪਛਾਣ ਸੀ ਪੰਜਾਬ ਦੀ ਉਹ ਸੀ ਜੈ ਜਵਾਨ ਤੇ ਜੈ ਕਿਸਾਨ ਦਾ ਪਛਾਣ ਸੀ ਜਵਾਨੀ ਦੇ ਵਿੱਚ 18 ਸਾਲ ਦੀ ਉਮਰ ਤੋਂ ਲੈ ਕੇ 35 36 ਸਾਲ ਤੱਕ 70% ਦੀ ਪੰਜਾਬ ਦੇ ਹਰ ਘਰ ਵਿੱਚੋਂ ਇੱਕ ਜਵਾਨ ਆਪਣੇ ਮਜ਼ਬੂਤ ਬੋਢਿਆਂ ਤੇ ਬੰਦੂਕ ਚੁੱਕਦਾ ਸੀ ਆਪਣੇ ਦੇਸ਼ ਦੀ ਰੱਖਿਆ ਵਾਸਤੇ ਤੇ 35 ਛੱਡੀਆਂ ਤੋਂ ਬਾਅਦ ਜੋ ਰਿਟਾਇਰ ਹੁੰਦਾ ਸੀ ਕੋਈ ਜਵਾਨ ਉਹ ਫਿਰ ਹੱਲ ਚੁੱਕਦਾ ਸੀ ਉਹਨਾਂ ਬੋਢਿਆਂ ਤੇ ਤੇ ਦੇਸ਼ ਦਾ পেট ਪਾਲਦਾ ਸੀ ਇਹਨਾਂ ਨੇ ਪਹਿਲਾ ਕੰਮ ਕੀ ਕੀਤਾ ਪਹਿਲੇ ਤੇ ਆਰਮੀ ਦੀ ਤੇ ਸਾਡੀ ਜਿਹੜੀ ਮਿਲਟਰੀ ਦੀਆਂ ਸਾਰੀਆਂ ਸਰਵਿਸੇਸ ਨੂੰ ਡਿਸਬੈਂਡ ਕਰ ਦਿੱਤਾ। ਉਹਦੀ ਜਗ੍ਹਾ ਤੇ ਅਗਲੀ ਵੀਰ ਲੈਣ ਦਾ ਆਰਗੇ ਦੀ ਭੱਤੀ ਖਤਮ ਕਰ ਦਿੱਤੀ। ਸਾਡੀ ਕਈ 100 ਸਾਲਾਂ ਤੋਂ ਲਗਾਤਾਰ ਉਹ ਪਰੰਪਰਾ ਜਿਹੜੀ ਉਹਨੂੰ ਖਤਮ ਕਰ ਦਿੱਤਾ। ਦੂਸਰੇ ਪਾਸੇ ਸਾਡੇ ਕਿਸਾਨਾਂ ਨਾਲ ਜਿਹੜਾ ਵਾਦਾ ਕੀਤਾ ਗਿਆ ਸੀ ਕਿ ਇਹਨਾਂ ਨੇ ਮੋਦੀ ਸਾਹਿਬ ਨੇ ਕਿ ਤੁਹਾਡੀ ਇਨਕਮ ਮੈਂ ਡਬਲ ਕਰਾਂਗਾ ਤੁਸੀਂ ਮੇਰੀ ਸਰਕਾਰ ਲੈ ਕੇ ਉਹ 10 ਸਾਲ ਤੋਂ ਬਾਅਦ ਇਨਕਮ ਤੇ ਡਬਲ ਕੀ ਹੋਣੀ ਸੀ ਕੋ 10 ਮਿੰਟ ਦਾ ਵੀ ਵਕਤ ਮੋਦੀ ਸਾਹਿਬ ਨੇ ਕਿਸਾਨਾਂ ਨਾਲ ਜਿਹੜੇ ਲਗਾਤਾਰ 11 12 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਸਭ ਤੋਂ 700 ਤੋਂ ਵੱਧ ਛਾਤਾਂ ਹੋਈ ਮੋਦੀ ਸਾਹਿਬ ਨੇ ਇਹ ਵੀ ਸੋਚਿਆ ਕਿ ਮੈਂ ਪ੍ਰਧਾਨ ਮੰਤਰੀ ਆ ਦੇ ਕੇ ਮੈਂ 10 ਮਿੰਟ ਵੀ ਜਾਂ ਉਹ ਬੋਧ ਬਾਰਡਰ ਤੇ ਚਲੇ ਜਾਵਾਂ ਜਾਂ ਉਹਨਾਂ ਨੂੰ ਇੱਕ ਵਕਤ ਨੂੰ ਆਪਣੇ ਕੋਲ ਬੁਲਾ ਕੇ ਉਹਨਾਂ ਦੀ ਗੱਲ ਸੁਣ ਸਕਾਂ ਕਿ ਤੁਸੀਂ ਦੱਸੋ ਇਹ ਚਾਰ ਕਾਲੇ ਕਾਨੂੰਨ ਜਿਹੜੇ ਮੈਂ ਲੈ ਕੇ ਆਂਦੇ ਨੇ ਤੁਹਾਨੂੰ ਕਿਹੜੀ ਇਹਦੇ ਤੇ ਕਿਹੜੀ ਵਿਸ਼ੇਸ਼ ਪ੍ਰੋਬਲਮ ਇਹਨਾਂ ਦੇ ਕੀ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ ਰਾਜ ਸਭਾ ਦੇ ਬੇਸ ਤੇ ਖੜੇ ਹੋ ਕੇ ਮੈਨੂੰ ਉਦੋਂ ਦੇ ਜਿਹੜੇ ਕਾਗਜ਼ ਸਾਡੇ ਤੇ ਪਈ ਇੱਕ ਫਾਈਲੋ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਕੁਰਸੀ ਤੇ ਬਾਹਰ ਨਹੀਂ ਪਈ ਸੀ ਜਦੋਂ ਅਸੀਂ ਵੇਖਿਆ ਸੀ ਕਿ 15 ਦਿਨ ਲਗਾਤਾਰ ਅਸੀਂ ਬਹਿਸ ਮੰਗਦੇ ਰਹੇ ਕਿ ਕਾਲੇ ਕਾਨੂੰਨਾਂ ਤੇ ਬਹਿਸ ਕੀਤੀ ਜਾਏ ਇਹ ਸਰਕਾਰ ਬਹਿਸ ਕਰਨੋਂ ਪਿਆਰੀ ਸੀ ਲਗਾਤਾਰ ਕਈ ਮਹੀਨੇ ਆਪਣੇ ਕੁਝ ਸਾਥੀਆਂ ਦੇ ਨਾਲ ਜੰਤਰ ਮੰਤਰ ਤੇ ਸਾਚ ਜਸਬੀਰ ਸਿੰਘ ਵੀ ਉਹਦੇ ਵਿੱਚ ਸਾਂ ਡਿੱਫਾ ਸਾਹਿਬ ਤੇ तकरीबन 8-9 ਮਹੀਨੇ ਜਾਂ 10 ਮਹੀਨੇ ਉਥੇ ਤੰਬੂ ਲਾ ਕੇ ਕਿਸਾਨਾਂ ਦੀ ਲੜਾਈ ਲਈ ਤੇ ਅਖੀਰ ਦਸਾਂਸਾਂ ਨਾਲ ਜੇ ਇੱਕ ਹੀ ਇਹੋ ਜੀ ਮੇજર ਫੈਸਲਾ ਸੀ ਨਰਿੰਦਰ ਮੋਦੀ ਦਾ ਜਿਹੜਾ ਉਹ ਵਾਪਸ ਲੈਣਾ ਪਿਆ ਉਹ ਕਿਸਾਨਾਂ ਦੇ ਚਾਹੇ ਜਿਹੜੀ ਨਵਾਂ ਕਾਂਗਰਸ ਦਾ ਮੈਨੀਫੈਸਟੋ ਆਇਆ ਪਹਿਲੀ ਕਮਿਟਮੈਂਟ ਹੈ ਹਿੰਦੁਸਤਾਨ ਦੀ ਕਿਸਾਨੀ ਦੇ ਨਾਲ ਕਿ ਅਸੀਂ ਮਿਨਮਮ ਸਪੋਰਟ ਪ੍ਰਾਈਸ ਅਕੋਰਡਿੰਗ ਟੂ ਡਾਕਟਰ ਐਮ ਐਸ ਸੁਆਮੀ ਦਾਤੇ ਫਾਰਮੂਲੇ ਨਾਲ 50% C2 50% ਉਹ ਅਸੀਂ ਇਨ ਬਿਨ ਲਾਗੂ ਕਰਾਂਗੇ ਇਹਦੇ ਨਾਲ ਵੱਡੀ ਰਾਹਤ ਪੰਜਾਬ ਦੀ ਕਿਸਾਨੀ ਨੂੰ ਮਿਲ ਗਈ ਜਿਹੜੀ ਮੇਜਰ ਡਿਮਾਂਡ ਆਈ ਦੇਣ ਦੀ ਹੈ ਕੋਈ ਹੈ ਕਿ ਸਾਨੂੰ ਐਮਐਸਪੀ ਲੀਗਲਾਈਜ਼ ਕਰਕੇ ਦੋ ਸਾਡਾ ਨਿਗਰ ਹੱਕ ਹੈ ਜਿਹੜੀਆਂ ਤਾਈ ਫਸਲਾਂ ਨੇ ਸਾਨੂੰ ਖੱਜਲ ਖਵਰੀ ਨਾ ਹੋਣੀ ਚਾਹੀਦੀ ਸਾਡੇ ਤੇ ਬਲੈਕਮੇਲਿੰਗ ਨਾ ਹੋਵੇ ਟਰੇਡਰਜ਼ ਦਾ ਐਡਵਾਂਟੇਜ ਨਾ ਲੈ ਅਸੀਂ ਜਦੋਂ ਚਾਹੀਏ ਬਕਾਇਦਾ ਤੌਰ ਸਾਨੂੰ ਜਿਹੜਾ ਸਰਕਾਰ ਦਾ ਮਿੱਥਿਆ ਹੋਇਆ ਰੇਟ ਉਹ ਸਾਨੂੰ ਮਿਲੇ ਸੋ ਕਾਂਗਰਸ ਪਾਰਟੀ ਇਹ ਵਚਨਬੱਧ ਹੈ ਇੰਡੀਆ ਬਲੋਕ ਵੀ ਵਚਨਬੱਧ ਹੈ ਕਿਸੀ ਤੁਹਾਨੂੰ ਮਿਨਿਮਮ ਸਪੋਰਟ ਪ੍ਰਾਈਸ ਅਕੋਰਡਿੰਗ ਟੂ ਡਾਕਟਰ ਸੁਭਿਦਾਰਤਨ ਦੇ ਫਾਰਮੂਲੇ ਬਤਾ ਬਗਦਾ ਦੂਸਰੀ ਕਿਸਾਨ ਭਰਾਵਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮੈਂ ਦੱਸਣਾ ਚਾਹਤ ਹਾਂ ਦੂਸਰੀ ਸਾਡੀ ਗਾਰੰਟੀ ਹੈ ਕਿ ਜੇ ਨਾ ਤੁਹਾਡਾ ਕਰਜ਼ਾ ਹੈ ਦੇਸ਼ ਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਜਾਣਕਾਰੀ ਦੇਣਾ ਚਾਹਨਾ 2014 ਵਿੱਚ ਜਦੋਂ ਮੋਦੀ ਸਾਹਿਬ ਸਰਕਾਰ ਚਾਏ ਨੇ ਸਮੁੱਚੇ ਹਿੰਦੁਸਤਾਨ ਦੇ ਕਿਸਾਨੀ ਦਾ ਕਰਜ਼ਾ ਸੀ 14 ਲੱਖ ਕਰੋੜ ਇਨਾਂ ਕੋ ਇੱਕ ਬਕਾਇਦਾ ਤੌਰ ਸੌਰੀ 9 ਲੱਖ ਕਰੋੜ ਰੁਪਈਆ ਟੋਟਲ ਕਰਜ਼ਾ ਸੀ ਮੋਦੀ ਸਾਹਿਬ ਦੇ ਕੋਲ ਦੋ ਚੁਆਇਸੇ ਸੀ ਕਿ ਕੀ ਮਲਟੀ ਨੈਸ਼ਨਲ ਜਾਂ ਵੱਡੀਆਂ ਜਿਹੜੀਆਂ ਇਹ ਕਾਰਪੋਰੇਟ ਹਾਊਸੇਜ਼ ਨੇ ਕੀ ਉਹਨਾਂ ਦਾ ਕਰਜ਼ਾ ਛੱਡਣਾ ਹੈ ਤੇ ਕਿਸਾਨੀ ਦਾ ਚਾਹੀਦਾ ਮੋਦੀ ਸਾਹਿਬ ਨੇ ਆਪਟ ਕੀਤਾ ਵੱਡੇ ਇੰਡਸਟਰੀਅਲ ਹਾਊਸੇਜ਼ ਦਾ ਕਰਜ਼ਾ ਚੱਕਣਾ ਅੱਜ ਦੇ ਦਿਨ 14 ਲੱਖ ਕਰੋੜ ਰੁਪਈਆ ਜੰਦ ਪੂੰਜੀਪਤੀ ਜਿਹੜੇ ਵੱਡੇ ਨੇ ਉਹ 100 ਸਵਾ 100 ਕਰਜ਼ਾ ਉਹਨਾਂ ਦਾ 14 ਲੱਖ ਕਰੋੜ ਰੁਪਏ ਕਰਜ਼ਾ ਮਾਫੀ ਦਿੱਤੀ ਬੈਂਕਾਂ ਤੋਂ ਕਿਸਾਨਾਂ ਦਾ ਨਹੀਂ ਤੇ 9 ਲੱਖ ਕਰੋੜ ਰੁਪਏ ਇੱਕੋ ਵਾਰ ਦੇ ਵਿੱਚ ਇੱਕ ਹਿਸਟੋਰਿਕ ਕਦਮ ਹੁੰਦਾ ਸਾਰੇ ਦੇਸ਼ ਦੇ ਵਿੱਚ ਇੱਕ ਨਵੀਂ ਬਿਗਨਿੰਗ ਕਰਨ ਵਾਸਤੇ ਕਰਜ਼ਾ ਮਾਫੀ ਹੋ ਸਕਦੀ ਨਹੀਂ ਦਿੱਤੀ ਬਟ ਅਸੀਂ ਹੁਣ ਵਾਦਾ ਕਰਦੇ ਪਹਿਲੇ ਵੀ ਡਾਕਟਰ ਬਰਮੂਲ ਸਿੰਘ ਜੀ ਦੀ ਗਵਰਨਮੈਂਟ ਦੇ ਵਿੱਚ ਬੱਧਰ ਹਜ਼ਾਰ ਕਰੋੜ ਰੁਪਏ ਸਾਰੇ ਦੇਸ਼ ਦੇ ਵਿੱਚ ਅਸੀਂ ਫਾਰਮਰਜ਼ ਨੂੰ ਡੈਟ ਰੀਲੀਫ ਦਿੱਤਾ ਸੀ ਕਰਜ਼ਾ ਮਾਫੀ ਦਿੱਤੀ ਸੀ 5000 ਕਰੋੜ ਦੀ ਕੋਆਪਰੇਟਿਵ ਬੈਂਕਾਂ ਦੀ ਕਰਜ਼ਾ ਮਾਫੀ ਪਿਛਲੀ ਕਾਂਗਰਸ ਦੀ ਸਰਕਾਰ ਪੰਜਾਬ ਚ ਹੋਈ ਸੀ ਅਸੀਂ ਹੁਣ ਵਾਦਾ ਕਰਨਾ ਹੈ ਕਮਿਸ਼ਨ ਸਪੈਸ਼ਲ ਬੈਠੇਗਾ ਜਿਹੜਾ ਬਕਾਇਦਾ ਤੌਰ 'ਤੇ ਇਸ ਕਰਜ਼ੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਕਿਸਾਨਾਂ ਦੇ ਕਰਜ਼ੇ ਮਾਫੀ ਬਨ ਅਸੀਂ ਥੋਸ ਕਦਮ ਉਠਾ ਇਹਦੀ ਕਮਿਟਮੈਂਟ ਹੈ ਸਾਡੀ ਬੰਦੀ ਦੀ ਸਮੁੱਚੇ ਹਿੰਦੋਸਤਾਨੀਆਂ ਦੇ ਨਾਲ ਵਿਸ਼ੇਸ਼ ਤੌਰ ਪੰਜਾਬੀਆਂ ਕਿ ਅਗਰੀ ਵੀਰ ਦੀ ਸਕੀਮ ਜਿੱਦਣ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਬਲੋਕ ਦੀ ਗਵਰਨਮੈਂਟ ਬਣਦੀ ਅਸੀਂ ਉਸੇ ਦਿਨ ਹੀ ਅਗਰੀ ਵੀਰ ਸਟ੍ਰੈਪ ਕਰਾਂਗੇ ਰੈਗੂਲਰ ਆਰਮੀ ਦੇ ਵਿੱਚ 에ਅਰ ਫੋਰਸ ਦੇ ਵਿੱਚ ਤੇ ਨੇਵੀ ਦੇ ਵਿੱਚ ਜਿਸ ਤਰ੍ਹਾਂ ਪੁਰਾਣੇ ਵਕਤ ਦੇ ਵਿੱਚ ਰੈਜੀਮੈਂਟੇਸ਼ਨ ਸਿਸਟਮ ਸੀ ਉਹਦੇ ਮੁਤਾਬਕ ਪਰਤੀ ਹੋਏਗੀ ਹਜ਼ਾਰਾਂ ਪਰਿਵਾਰਾਂ ਨੂੰ ਨਵੇਂ ਸਿਰਿਓਂ ਇਤਵਾਰ ਫਿਰ ਆਪਣੇ ਦੇਸ਼ ਦੀ ਸੇਵਾ ਕਰਨ ਉਦੋਂ ਮੌਕਾ ਮਿਲਦਾ ਇੱਕ ਬਹੁਤ ਹੀ ਦੋਸਤ ਰੈਵਿਊਲੂশনারੀ ਫੈਸਲੇ ਸਾਡੇ ਮੈਨੀਫੈਸਟੋ ਚ ਆਏ ਨੇ ਇੱਕ ਤੇ ਹੈ ਤੁਸੀਂ ਵੇਖੋ ਮੋਦੀ ਸਾਹਿਬ ਨੇ ਪ੍ਰੋਮਿਸ ਕੀਤਾ ਸੀ ਕਿ ਮੇਰੀ ਸਰਕਾਰ 2 ਲੱਖ ਜੋਬਸ ਹਰ ਸਾਲ ਨੌਜਵਾਨਾਂ ਨੂੰ ਪ੍ਰੋਵਾਈਡ ਕਰੇਗੀ 2 ਕਰੋੜ ਸੌਰੀ 2 ਕਰੋੜ ਜੋਬਸ ਪਰ ਹੀ ਹੈ ਅੱਜ 10 ਸਾਲਾਂ ਚ 20 ਕਰੋੜ ਜੋਬਸ ਲੋੜੀਆਂ ਚਾਹੀਦੀਆਂ ਅੱਜ 40% ਜਿਹੜੇ ਨੌਜਵਾਨ ਬੱਚੇ ਜਿਹੜੇ ਗ੍ਰੈਜੂਏਟ ਨੇ ਅਨਐਮਪਲੋਇਡ ਇਹ ਡਾਟਾ ਸਾਰੇ ਹਿੰਦੁਸਤਾਨ ਦਾ ਜਿਹੜਾ ਪ੍ਰੈਸ ਤੇ ਗੋਲ ਵੀ ਹੈ ਉਹ ਇਕੱਠੀ ਵੀ ਕਰ ਚਾਹ। ਅਸੀਂ ਉਹਨਾਂ ਵਾਸਤੇ ਇੱਕ ਰੈਵੋਲੂশনারੀ ਕਦਮ ਲੈ ਕੇ ਆਂਦਾ ਹੈ। ਉਹਦੇ ਵਿੱਚ ਹੈ ਰਾਈਟ ਟੂ ਅਪਰੈਂਟਿਸਸ਼ਿਪ ਐਕਟ। ਕੋਈ ਵੀ ਗ੍ਰੈਜੂਏਟ ਜਾਂ ਡਿਪਲੋਮਾ ਹੋਲਡਰ ਸਾਡਾ ਬੱਚਾ ਜਿਹੜਾ ਹੋਏਗਾ ਉਹ ਕਿਸੇ ਪ੍ਰਾਈਵੇਟ ادارے ਜਾਂ ਗਵਰਨਮੈਂਟ ਦੇ ادارے ਵਿੱਚ 1 ਸਾਲ ਟ੍ਰੇਨਿੰਗ ਜਿਹੜੀ ਲਏਗਾ ਉਦੇ ਵਾਸਤੇ 1 ਲੱਖ ਰੁਪਇਆ ਸਾਲ ਦਾ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇਗੀ ਜੇ ਸ਼ਰਤੇ 1 ਲੱਖ ਰੁਪਇਆ ਭਰিয়ে ਤੁਹਾਨੂੰ ਦਿੱਤਾ ਜਾਏਗਾ ਇਸ ਤਰ੍ਹਾਂ ਹੀ 30 ਲੱਖ ਜੋਬਸ ਸੈਂਟਰ ਦੇ ਵਿੱਚ ਅਜੇ ਬਈਆਂ ਦੇ ਜਿੱਥੇ ਵੈਕੈਂਸੀਜ਼ ਹੈ ਨੇ ਭਰਗੀਆਂ ਨਹੀਂ ਸਾਡੀ ਕਮਿਟਮੈਂਟ ਇਹ ਕਿ ਪਹਿਲੇ ਈਅਰ ਦੇ ਵਿੱਚ ਪਹਿਲੇ ਸਾਲ ਦੇ ਵਿੱਚ ਹੀ 30 ਲੱਖ ਸਰਕਾਰ ਦੀਆਂ ਜੋਬਸ ਸੈਂਟਰ ਦੇ ਵਿੱਚ ਭਰਿਆ ਜਾਣਗੇ ਸਪੋਰਟਸਮੈਨ ਨੌਜਵਾਨ ਬੱਚੇ ਜਿਹੜੇ ਚੰਗੇ ਸਪੋਰਟਸਮੈਨ ਨੇ 21 ਸਾਲ ਤੋਂ ਲੋਧੀ ਏਜ ਆਫ 21 21 ਸਾਲ ਤੋਂ ਥੱਲੇ ਤੱਕ ਦੇ ਉਹਨਾਂ ਨੂੰ 10000 ਰੁਪਇਆ 20 ਮਹੀਨਾ ਉਹਨਾਂ ਨੂੰ ਅਲਾਉਂਸ ਐਜ਼ ਅ ਸਪੋਰਟਸ ਅਲਾਉਂਸ ਦਿੱਤਾ ਜਾ ਰਿਹਾ ਹੈ ਇਹਦੇ ਨਾਲ ਨਾਲ ਮੈਂ ਦੱਸਣਾ ਚਾਹਨਾ ਸਪੈਸ਼ਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਸਾਡੀਆਂ ਮਾਮਾ ਪੈਣਾ ਨੂੰ ਸਾਡੀਆਂ ਨੌਜਵਾਨ ਬੱਚੀਆਂ ਨੂੰ ਇਲੈਕਸ਼ਨਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ 1000 ਰੁਪਇਆ ਮਹੀਨੇ ਦਾ ਤੁਹਾਨੂੰ ਪੱਤਾ ਦਿਆ ਕਰਨਾ 2.5 ਸਾਲ ਪੁਜਰਨ ਤੋਂ ਬਾਅਦ ਵੀ ਕਦੀ ਕਿਸੇ ਨੇ ਨਾਟਕ ਵੀ ਨਹੀਂ ਬਟ ਕਾਂਗਰਸੀ ਸਰਕਾਰ ਨੇ ਇੱਕ কমিਟਮੈਂਟ ਦਿੱਤੀ ਹੈ ਕਾਂਗਰਸ ਨੇ ਲਾਂਚ ਕੀਤੀ ਹੈ ਮਹਾ ਲਕਸ਼ਮੀ ਸਕੀਮ ਜਿਹੜੀ 1 ਲੱਖ ਰੁਪਇਆ ਹਰ ਸਾਲ ਅਨ ਕੰਡੀਸ਼ਨਲ ਕੈਸ਼ ਟ੍ਰਾਂਸਫਰ ਹੋਏਗਾ ਹਰ ਗਰੀਬ ਘਰ ਦੀ ਨੌਜਵਾਨ ਬੱਚੀ ਵਾਸਤੇ ਉਹਦੇ ਵਿੱਚ ਨਾਲ ਹੀ ਅਸੀਂ ਇਹ ਗੱਲ ਕਹੀ ਹੈ ਕਿ 50% ਜੌਬਸ ਦੀ ਰਿਜ਼ਰਵੇਸ਼ਨ ਆਂ ਦੇ ਟਾਈਮ ਦੇ ਵਿੱਚ ਹਰ ਗਵਰਨਮੈਂਟ ਜੌਬ ਦੇ ਵਿੱਚ ਔਰਤਾਂ ਨੂੰ ਮਿਲੇਗੀ 50% ਰਿਜ਼ਰਵੇਸ਼ਨ ਇਹ ਜਿਹੜੀ ਹੈ ਇਹ ਕਹਿੰਦਾ ਤੌਰ 'ਤੇ ਗੱਲ ਹੈ ਲੇਬਰ ਵਾਸਤੇ ਮੈਨਰ ਹੈਗਾ ਤੁਹਾਨੂੰ ਪਤਾ ਹੈ ਮੈਨਰ ਹੈਗਾ ਦੀ ਸਕੀਮ ਰਾਈਟ ਟੂ ਵਰਕ ਦਿੱਤਾ ਇਹ ਵੀ ਕਾਂਗਰਸ ਲੈ ਕੇ ਆਈ ਮੋਦੀ ਸਾਹਿਬ ਨੇ ਪਹਿਲੇ ਕਿਹਾ ਸੀ ਕਿ ਸਾਰਿਆਂ ਨੇ ਜੇ ਕੋ ਮਾੜੀ ਸਕੀਮ ਕਾਂਗਰਸ ਲੈ ਕੇ ਆਈ ਹੈ ਪੈਸਾ ਸਹਦਾ ਸਾਰਨਵਾਦ ਜੇਕਰ ਖਰਾਬ ਹੋਇਆ ਤਾਂ ਮੈਨੇ ਨਹੀਂ ਕਹਿਆ ਚੁਆ ਹੁਣ ਲਗਾਤਾਰ ਉਹੀ ਸਕੀਮ ਚਲਾਣੀ ਪਈ ਬਾਦਲੇ ਕਰ ਸਕੇ ਅਸੀਂ ਉਹਦਾ ਹੁਣੇ ਗੱਲ ਸਾਡੀ ਬਚਨਪੱਤ ਕਿ ਹਰ ਮੈਨਰੇ ਦਾ ਵਰਕਰ ਨੂੰ 400 ਰੁਪਏ ਦੇਟ ਮਿਲੇ ਉਹਦੇ ਵੇਚ ਦੇ ਵਿੱਚ ਤਕਰੀਬਨ 25 ਤੋਂ 30% ਅਜ਼ਾਫਾ ਹੋ ਗਿਆ ਤਿਹੜੀ ਦੇ ਵਿੱਚ ਮਿਨੀਮਮ 400 ਰੁਪਇਆ ਪਰ ਦੇ ਇਹ ਲੇਬਰ ਵਾਸਤੇ ਹੈ ਹੈਲਥ ਨੇ ਵਿੱਚ ਇੱਕ ਜਿਹੜੀ ਵੱਡੀ ਵਸਮੇ ਦਾ ਮੁਬਾਰਕ ਮੈਂ ਕਾਂਗਰਸ ਦੀ ਬੈਨੀਫੀਸ਼ੀਅਰ ਕਮੇਟੀ ਨੂੰ ਦੇਣਾ ਚਾਹਣਾ ਕਿ ਉਹਨਾਂ ਰਾਜਸਥਾਨ ਦੇ ਪੈਟਰਨ ਤੇ 25 ਲੱਖ ਰੁਪਏ ਦਾ ਫੈਸਲਾ ਕਰ ਲਿਆ ਹਰ ਹਿੰਦੂਸਤਾਨੀ ਜੇ ਦੇ ਵਿੱਚ ਹਰ ਪੰਜਾਬੀ ਕਵਰ ਹੋਏਗਾ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਕਰਾ ਲਓ ਭਾਵੇਂ ਹਸਪੀਟਲ ਤੋਂ ਕਰਾ ਲਓ ਉਹਦੇ ਵਿੱਚ ਭਾਵੇਂ ਡਾਇਗਨੋਸਟਿਕ ਪਾਵੇ ਕੋਈ ਤੁਹਾਡੇ ਐਗਜ਼ਾਮਿਨੇਸ਼ਨ ਹੋਣ ਕੋਈ ਡਾਇਗਨੋਸਟਿਕਸ ਦਾ ਕੰਮ ਹੋਏ ਸਰਜਰੀ ਹੋਏ ਮੈਡੀਸਿਨ ਹੋਣ ਰੀਹੈਬਿਲੀਟੇਸ਼ਨ ਹੋਏ ਕਿਸੇ ਕਿਸਮ ਦੀ ਵੀ ਬਿਮਾਰੀ ਦਾ 25 ਲੱਖ ਰੁਪਿਆ ਜਿਹੜਾ ਉਹਦੀ ਇੰਸ਼ੋਰੈਂਸ ਗਵਰਨਮੈਂਟ ਆਫ ਇੰਡੀਆ ਪ੍ਰੋਵਾਈਡ ਕਰੇ ਪੰਜਾਬ ਦੇ ਵਿੱਚ ਦੋ ਕਿਸਮ ਦੇ ਇਸ ਟਾਈਮ ਤੁਹਾਡੇ ਸਾਹਮਣੇ ਚੈਲੰਜਸ ਇੱਕ ਪਾਸੇ ਤੇ ਮੋਦੀ ਸਾਹਿਬ ਨੇ ਜਿਨ੍ਹਾਂ ਨੇ 70% ਦੀ ਪੰਜਾਬ ਪਿੰਡਾਂ ਵਿੱਚ ਵਸਦੇ ਪਿਛਲੇ 2 ਸਾਲ ਦਾ 8.5 ਹਜ਼ਾਰ ਕਰੋੜ ਰੁਪਇਆ ਰੂਰਲ ਡਿਵੈਲਪਮੈਂਟ ਫੰਡ ਪੰਜਾਬ ਦਾ ਰੋਕਿਆ ਉਹਦੇ ਨਾਲ ਹੋਇਆ ਕੀ ਹੈ ਸਾਰੀ ਪਿੰਡੂ ਸੜਕਾਂ ਪਜਦੀਆਂ ਸਾਡੇ ਸਾਰੇ ਸਟੇਡੀਅਮ ਪਿੰਡਾਂ ਦੀ ਤਰੱਕੀ ਤੁਹਾਡੇ ਰੂਰਲ ਸਕੂਲਸ ਤੁਹਾਡਾ ਰੂਰਲ ਹੈਲਥ ਇਨਫਰਾਸਟ੍ਰਕਚਰ ਉਸ ਸਾਰੇ ਦਾ ਸਾਰਾ ਟੈਸ ਨਹੀਂ ਤੋ ਹੈਲਥ ਦੀ ਸਾਡੀ ਸਕੀਮ ਜਿਹੜੀ ਸੀ ਕਿਉਂਕਿ ਜਦੋਂ ਇਹਨਾਂ ਨੇ ਆਪ ਵਾਲਿਆਂ ਨੇ ਇੱਕ ਨਵੀਂ ਸਕੀਮ ਖੋਲ੍ਹ ਲਈ ਉਹਨਾਂ ਨੂੰ ਬਹਾਨਾ ਮਿਲ ਗਿਆ ਕਿ ਜਿਹੜੀ ਹੈਲਥ ਦੇ ਉਤੋਂ ਪੈਸਾ 950 ਕਰੋੜ ਰੁਪਏ ਸਾਧਨ ਦਾ ਸੀ ਉਹ ਵੀ ਉਹਨਾਂ ਵੱਧ ਕਰ ਜਿਹਦੇ ਨਾਲ ਸ਼ਹਿਰਾਂ ਦੇ ਵਿੱਚ ਪਿੰਡਾਂ ਵਿੱਚ ਵੱਡੇ ਪੱਧਰ ਤੇ ਅੱਜ ਤੁਸੀਂ ਵੇਖ ਰਹੇ ਹੈਲਥ ਕੇਅਰ ਆਜ ਦੇ ਮਨ ਆਫ ਦੀ ਬਿਗੇਸਟ ਪ੍ਰੋਬਲਮ ਹੈਲਥ ਕੇਅਰ ਪਿੰਡਾਂ ਦੇ ਵਿੱਚ ਕੰਪਲੀਟ ਕੰਮ ਬੰਦ ਕਰ ਗਿਆ ਮੇਰਾ ਓਪਨ ਚੈਲੰਜ ਹੈ ਅੱਜ ਗੁਰੂ ਦੀ ਨਗਰੀ 'ਚ ਬੈਠਾ ਕੋਈ ਮੈਨੂੰ ਕੰਮ ਦੱਸੋ ਕੋਈ ਕੰਮ ਡਿਵੈਲਪਮੈਂਟ ਵਰਕ ਦਾ ਕਿਸੇ ਵੀ ਤੁਹਾਡੇ ਅਮਰਸਰ ਦੇ ਬੋਰਡ 'ਚ ਹੈ ਕਿਾ ਕੋਰਸੀ 2 ਤੇ 3 ਨਵੇਂ ਬਣਾ ਲੈ ਸਾਰੇ ਹਿੰਦੁਸਤਾਨ 'ਚ ਨਵੇਂ ਪੋਰਟ ਬਣਾਸਤੇ ਸਾਡਾ ਇੱਕੋ ਟ੍ਰੈਡੀਸ਼ਨਲ ਟ੍ਰੇਡ ਰੂਟ ਸੀ ਜਿਹਨੂੰ ਸਿਲਕ ਰੂਟ ਕਿਹਾ ਜਾਂਦਾ ਅਮਰਸਰ ਕੋ ਜਿਹੜਾ ਵਪਾਰ ਹੈ ਵਾਧਾ ਬਾਰਡਰ ਵਾਲਾ ਟੈਲੀਵਾਰ ਤੁਸੀਂ ਬੱਤ ਕਰ ਦਿੱਤਾ ਮੇਰਾ ਇਹ ਸਾਫ ਤੌਰ ਚਾਰਜ ਹੈ ਬੀਜੇਪੀ ਤੇ ਕਿ ਜਾਣ ਕੇ ਫਾਈਨੈਂਸ਼ੀਅਲ ਐਂਬਾਰਗੋ ਲਾਇਆ ਗਿਆ ਪੰਜਾਬ ਪੰਜਾਬ ਨੂੰ ਫਾਈਨੈਂਸ਼ੀਅਲ ਤੌਰ ਤੇ ਕਰਕਸ਼ ਕਰਨ ਦੀ ਇਹ ਬਕਾਇਦਾ ਤੌਰ ਸਰਕਾਰ ਦੀ ਸਕੀਮ ਸੀ ਗੁੱਸਾ ਮੋਦੀ ਸਾਹਿਬ ਨੂੰ ਉਦੋਂ ਆਇਆ ਜਦੋਂ ਕਾਲੇ ਕਾਨੂੰਨ ਜਿਹੜੇ ਉਹ ਰੱਦ ਕਿਉਂ ਕੀਤੇ ਗਏ ਕਿਉਂਕਿ ਪੰਜਾਬ ਨੂੰ ਬੇਸਿਕਲੀ ਇਹ Đanian's ਦੇ ਬਾਨੀਆਂ ਦੇ ਹੱਥ ਵਿੱਚ ਕੰਟਰੈਕਟ ਫਾਰਮਿੰਗ ਦੇ ਜ਼ਰੀਏ ਇੱਥੇ ਦੇਣਾ ਚਾਹੁੰਦੇ ਇਹ ਜਾਣਦੇ ਸੀ ਕਿ ਕੰਟੈਕਟ ਫਾਰਮ ਹੀ ਇਹਨਾਂ ਦੇ ਹੱਥ ਚ ਆਏ ਇਹਨਾਂ ਦੇ ਮੁਤਾਬਕ ਫਸਲਾਂ ਬਿੱਤੀਆਂ ਜਾਣ ਬਾਕੀ ਕਿਸਾਨਾਂ ਨੂੰ ਮਜਬੂਰ ਕਰ ਦਿੱਤਾ ਜੇ ਆਪਣੀਆਂ ਜ਼ਮੀਨਾਂ ਦੇਣ ਵਾਸਤੇ ਉਸ ਤੋਂ ਬਾਅਦ ਇਹ ਜਿਹੜਾ ਬਾਰਡਰ ਉਹਦੋਂ ਖੋਲਿਆ ਸੀ ਜਦੋਂ ਸਾਡੇ ਮੁਤਾਬਕ ਸਾਰਾ ਕਾਰੋਬਾਰ ਸੀ ਹੁਣ ਵੀ ਮੈਂ ਤੁਹਾਨੂੰ ਪ੍ਰੀਵੋਨ ਕਰਨਾ ਚਾਹੁੰਦਾ ਬਹੁਤ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇਜ਼ ਬਣੀਆਂ ਨੇ ਤੁਹਾਡੀ ਤੁ ਇਹ ਸਾਰੀਆਂ ਗੁਜਰਾਤ ਨੂੰ ਜੋੜਦੀਆਂ ਨੇ ਇਹ ਤੁਹਾਨੂੰ ਬਹੁਤ ਸਾਰੀਆਂ ਵੱਡੇ ਟਰੈਕ ਆਫ ਲੈਂਡਸ ਇਹਨਾਂ ਨੇ ਖਰੀਦ ਲਏ ਨੇ ਲੋਕਲ ਪੰਜਾਬੀਆਂ ਦੇ ਰਵਾਕ ਇਹ ਪਤਾ ਸਾਨੂੰ ਉਦੋਂ ਲੱਗਣਾ ਜਿੰਨੇ ਨੇ ਇਹ ਲੋਕ ਆ ਕੇ ਬਾਅਦ ਨੇ ਪੰਜਾਬ ਦੇ ਬਿਜ਼ਨਸ ਦੇ ਇਹਦੇ ਕਾਰੋਬਾਰ ਤੇ ਕੰਪਲੀਟਲੀ ਕਾਬਜ਼ ਹੋ ਗਏ ਦੋਏ ਸਾਰੀਆਂ ਚੀਜ਼ਾਂ ਤੋਂ ਸਾਨੂੰ ਬਚਨ ਦੀ ਲੋੜ ਹੈ ਮੈਂ ਹੁਣ ਫਾਈਨਲ ਇੱਕ ਅਪੀਲ ਅੰਮ੍ਰਿਤਸਰ ਦੇ ਵੋਟਰਸ ਨੂੰ ਕਰ ਮੇਰੇ ਵੀਰੋ ਕੇਚੜੀਵਾਲ ਸਾਹਿਬ ਦਾ ਖੁੱਦ ਇੱਕ ਵੱਡੀ ਜਦੋਂ ਰੈਲੀ ਪੂਨੇ ਚ ਹੋਈ ਹੈ ਉਹਦੇ ਵਿੱਚ ਕੇਜਰੀਵਾਲ ਸਾਹਿਬ ਨੇ ਤੇ ਮਮਤਾ ਬੇਨਰਜੀ ਨੇ ਤੇ ਉਹਦੇ ਠਾਕਰੇ ਸਾਹਿਬ ਨੇ ਇਹ ਪ੍ਰਪੋਜ਼ਲ ਰੱਖੀ ਸੀ ਕਿ ਅਸੀਂ ਇੰਡੀਆ ਬਲੌਕ ਦੇ ਹਿੱਸੇਦਾਰ ਹ ਤੇ ਅਸੀਂ ਚਾਹਾਂਗੇ ਕਿ ਜਦੋਂ ਇੰਡੀਆ ਬਲੌਕ ਦੀ ਸਰਕਾਰ ਬਣੀ ਪ੍ਰਾਈਮ ਮਿਨਿਸਟਰ ਅਸੀਂ ਕਾਂਗਰਸ ਦਾ ਬਣਾਣਾ ਚਾਹੁੰਦੇ ਤਾਂ ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕੇਜਰੀਵਾਲ ਸਾਹਿਬ ਅੰਦਰ ਨੇ ਉਹਨਾਂ ਦੀ ਵੀ رائے ਮੰਨਦੇ ਹੋਏ ਆਪਣਾ ਵੋਟ ਖਰਾਬ ਨਾ ਕਰੀਏ ਜੇ ਪ੍ਰਧਾਨ ਮੰਤਰੀ ਹੀ ਕਾਂਗਰਸ ਦਾ ਪੰਨਾ ਤਾਂ ਫਿਰ ਵੋਟ ਆਪਾ ਜਾਇਆ ਨਾ ਕਰੀਏ ਸਿੱਧੀ ਕਾਂਗਰਸ ਨੂੰ ਪਾਈਏ ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ ਆਲਰੇਡੀ ਕਹਿ ਚੁੱਕੇ ਨੇ ਇੰਡੀਆ ਬਲੌਗ ਦਾ ਹਿੱਸਾ ਨੇ ਅਸੀਂ ਜੇਲ੍ਹ ਬੈਨਾ ਉਸ ਤੇ ਆਪਾਂ ਵੋਟ ਕਾਲੀਦਰ ਨੂੰ ਜਾਂ ਵੇਖੋ ਮੋਦੀ ਨੂੰ ਰੋਕਣ ਵਾਸਤੇ ਤਿੰਨ ਫੋਰਸਸ ਨੇ ਇੱਕ ਇੰਟਰਨੈਸ਼ਨਲ ਕਾਂਗਰਸ ਇੱਕ ਆਪ ਦੇ ਕੰਮ ਅਕਾਲੀ ਤੱਕ ਤੇ ਅਜੇ ਉਹਦੇ ਪੈਰ ਹੀ ਨਹੀਂ ਲੱਗੇ ਕਿਉਂਕਿ ਬੇਸਿਕਲੀ ਇਹ ਜਦੋਂ ਵੀ ਕੋਈ ਅਜਿਹੇ ਹਾਲਾਤ ਬਣੇ ਇਹਨਾਂ ਨੇ ਮੋਦੀ ਸਾਹਿਬ ਦੇ ਤੋਂ ਉੱਚੀ ਜਗ ਤੇ ਦੂਜੀ ਕਹਾਣੀ ਆਪਦੀ ਹੈ ਜੋ ਹਾਲਾਤ ਆਪ ਨੇ ਬਣਾ ਦਿੱਤੇ ਤੁਸੀਂ ਦੋ ਸਾਲ ਚ ਦੇਖ ਲਿਆ ਨਾ ਇਹਨਾਂ ਚ ਐਜੂਕੇਸ਼ਨ ਨੇ ਨਾ ਇਹਨਾਂ ਚ ਤਜਰਬਾ ਨਾ ਰਾਜ ਕਰਨ ਦੀ ਕਪੇਬਿਲਿਟੀ ਹੈ गुजारिश करके मैं समूचे अमृतसर वासियों ਨੂੰ ਪੰਜਾਬ ਦੇ ਭਰਾਵਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਜੋਸ ਕੇਜਰੀਵਾਲ ਸਾਹਿਬ ਦਾ ਜੇਲ੍ਹ ਵਿੱਚੋਂ ਵੀ ਮੈਸੇਜ ਆਈ ਕਿ ਆਪਣਾ ਵੋਟ ਖਰਾਬ ਨਾ ਕਰੋ ਆਪ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ ਸਿੱਧੀ ਵੋਟ ਇੰਡੀਆ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਹੈ ਕਿਉਂਕਿ 350 ਤੋਂ ਵੱਧ ਅਸੀਂ ਆਪਣੇ ਕੈਂਡੀਡੇਟ ਖੜੇ ਕੀਤੇ ਵੱਡੇ ਪਹਿਮਾਨੇ ਤੇ ਕਾਂਗਰਸ ਐਸ ਤੈ ਚੜ੍ਹਦੀ ਕਲਾ ਦੇ ਹ ਤੋ ਇਨਾ ਹੀ ਮੈਂ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਸਪੈਸ਼ਲੀ ਜਿਹੜੀ ਟ੍ਰੇਡ ਹੈ স্মਲਲ ਸਕੇਲ ਇੰਡਸਟਰੀ ਮੀਡੀਅਮ ਸਕੇਲ ਇੰਡਸਟਰੀ ਇਹਨੂੰ ਤੇ ਟ੍ਰੇਡਰਸ ਨੂੰ ਮੋਦੀ ਸਾਹਿਬ ਨੇ ਬਿਲਕੁਲ ਤੈਸ਼ ਨੈਸ਼ ਕਰਕੇ ਰੱਖਿਆ ਵੱਡੇ ਕਾਰਪੋਰੇਟ ਕੰਪਨੀਆਂ ਨੇ ਸਾਰੇ ਕਾਰੋਬਾਰ ਤੇ ਕੱਟੇ ਕਰ ਲਏ ਛੋਟਾ ਦੁਕਾਨਦਾਰ ਛੋਟੀ ਇੰਡਸਟਰੀ ਮੀਡੀਅਮ ਸਕੇਲ ਇੰਡਸਟਰੀ ਦਾ ਕੋਈ ਇੱਕ ਵੀ ਕਦਮ ਤੁਸੀਂ ਮੈਨੂੰ ਦੱਸੋ ਤੇ ਮੈਂ ਮੋਦੀ ਸਾਹਿਬ ਨੂੰ ਇਹ ਵੀ ਸਵਾਲ ਕਰਨਾ ਮੋਦੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬ ਨਾਲ ਪਿਆਰ ਬੜਾ ਕਰਨਾ ਉਹ ਸਾਨੂੰ ਵੀ ਕਦੀ 10 ਸਾਲਾਂ ਚ ਕੋਈ ਇੰਡਸਟਰੀ ਲਿਆ ਕੇ ਦਿੱਤੀ ਆਈਡੀਆ ਵਡੀਆਂ ਮਲਟੀਚਿਪ ਕੰਪਨੀਆਂ ਜਿਹੜੀਆਂ ਵਡੀਆਂ ਫੈਕਟਰੀਆਂ ਮਹਾਰਾਸ਼ਟਰਾ ਚ ਆ ਰਹੀ ਹੋਤੀ ਨੇ গুজরাট ਚ ਲੈ ਕੇ ਕੋਈ ਗੱਲ ਨਹੀਂ ਤੁਸੀਂ ਆਪਣੇ ਸੂਬੇ ਚ ਲੈ ਕੇ ਜਾਓ ਪਰ ਕਦੀ ਪੰਜਾਬ ਬਰਤੀ ਵੀ ਸੋਚਿਆ ਉਹ ਸੂਬਾ ਜਿਹੜਾ ਦੇਸ਼ ਦਾ ਪੇਟ ਭਰਦਾ ਉਹ ਸੂਬਾ ਜਿਹਦੇ ਨੌਜਵਾਨ ਬੱਚੇ ਜਿਹੜੇ ਨੇ ਉਹ ਹਿੰਦੁਸਤਾਨ ਦੇ ਬਾਰਡਰਸ ਦੀ ਸੁਰੱਖਿਆ ਕਰਦੇ ਕਿ ਪੰਜਾਬ ਦਾ ਕੋਈ ਹੱਕ ਨਹੀਂ ਤੁਸੀਂ ਫਾਈਨੈਂਸ਼ੀਅਲ ਤੌਰ ਤੇ ਸਾਨੂੰ ਹਰ ਪਾਸੇ ਜੱਜ ਕੇ ਰੱਖ ਦਿੱਤਾ ਹੈ ਤਾਂ ਮੈਂ गुजारिश ਇਹ ਕਰਾਂਗਾ ਸਾਰੇ ਜੀਵਾਂ ਨੂੰ ਭਰਾਵਾਂ ਨੂੰ ਅੱਜ ਬਹੁਤ ਵੱਡੇ ਪੇਮਾਨੇ ਤੇ ਹੰਦਾਰਾ ਕੌਂਸਲ ਬਹੁਤ ਵੱਡੇ ਪੇਮਾਨੇ ਤੇ ਹੰਦਾਰਾ ਬਣ ਰਿਹਾ ਕੈਂਡੀਡੇਟ ਤੁਸੀਂ ਵੇਖ ਲਏ ਜਿਨ੍ਹਾਂ ਲੋਕ ਦੱਤਨਾ ਨਾਲ ਬੱਜੇ ਘਰਾਨਾ ਨਾਲ ਬੱਜੇ ਸੀ ਇਸ ਸਟੋਰੀਆਂ ਨੇ ਬੱਜੇ ਸੀ ਉਹ ਖੱਬੇ ਸੱਚੇ ਹੋਏ ਨੇ ਜਿਹੜੇ ਕਮਿਟੈਂਟ ਲੋਕ ਨੇ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ ਜਿਹੜੇ ਕਾਂਗਰਸ ਦੀ ਇਡਿਓਲੋਜੀ ਨਾਲ ਬੱਜੇ ਉਹ ਬਕਾਇਦਾ ਤਾਂ ਢੱਕ ਕੇ ਖਲੋਤੇ ਨੇ ਤੇ ਸਾਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਕਿਸਾਨੀ ਤੇ ਗੇਂਦ ਵਸਦੂਨ ਤੇ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਮੋਦੀ ਦੇ ਇਸ ਚੈਰੀਏ ਚ ਨੂੰ ਇਸ ਰੱਤ ਨੂੰ ਪੰਜਾਬ ਨੇ ਪਿਛਲੀ ਵੀ ਦੋ ਪਾਰਲੀਮੈਂਟਾਂ ਚ ਰੋਕਿਆ ਐਦਕੀ ਫੇਰ ਰੋਕੇਗੀ ਪਰ ਅਸੀਂ ਚਾਹਾਂਗੇ ਐਦਕੀ ਦਾ ਜਿਹੜਾ ਰਿਜ਼ਲਟ ਹੈ ਉਹ ਅੱਗੇ ਨੂੰ ਵੀ ਡਿਸੀਸਿਵ ਹੋਣਾ ਚਾਹੀਦਾ ਹੈ